ਲੈ ਵੀ ਮਿੱਤਰੋ, ਅੱਜ ਆਪਾਂ ਆਏ ਆ ਤਵੀਆਂ ਮਾਰਨ। ਪਹਿਲਾਂ ਫਾਰਮ ਮਗਰ ਪਾਈਆਂ ਸੀਗੀਆਂ, ਹੁਣ ਆਪਾਂ ਡੀਆਈ ਲੈ ਕੇ ਆਏ ਆ। ਡੀਆਈ ਮਗਰ ਪਾਉਣੀਆਂ ਸੋਲਾਂ ਤਵੀਆਂ ਤੇ ਆਪਾਂ ਵੇਹਨੇ ਆ। ਏਕਮ ਕਹਿੰਦਾ ਸੀ ਇਹਨੇ ਖਿੱਚਣੀਆਂ ਨਹੀਂ, ਘਰ ਦੇ ਵੀ ਕਹਿੰਦੇ ਨੇ ਖਿੱਚਣੀ। ਵੇਹਨੇ ਆ ਖਿੱਚਦਾ ਜਾਂ ਨਹੀਂ ਖਿੱਚਦਾ। ਮੈਨੂੰ ਪੂਰਾ ਮਾਣ ਆ ਇਹਦੇ ਤੇ। ਬਾਈ ਏਕਮ ਕਹਿੰਦਾ ਨਾ, ਕਹਿੰਦਾ ਆਪਣੇ ਆ ਡੀਆਈ ਨੇ ਵਾਹ ਨਹੀਂ ਵਾਹੁਣਾ, ਤਵੀਆਂ ਨਹੀਂ ਮਾਰਨੀਆਂ। ਯਾਰ ਸੀ ਨਾ ਤੂੰ ਹਨਾ। ਆਹ ਵੇਖ ਲਓ ਬਾਈ, ਸੋਲਾਂ ਤਵੀਆਂ। ਆਹ ਵੇਖ ਲਓ, ਗਾਹ ਪਾਈ ਤੁਰਿਆ ਆਉਂਦਾ। ਆਹ ਵੇਖ ਲਓ, ਲੱਦਾ ਮਾਰੀ ਜਾਂਦਾ ਪੂਰਾ। ਇਹ ਕਹਿੰਦੇ ਜਿਵੇਂ ਇਹਨੇ ਨਹੀਂ ਵਾਹੁਣਾ। ਮੈਂ ਪਤੰਦਰਾ ਵਾਹੁਣਾ ਕਿਉਂ ਨਹੀਂ ਗਾ, ਇਹਦਾ ਪੁਰਾਣਾ ਗੁੰਡਾ ਪੁਰਾਣਾ। ਠੀਕ ਹੈ ਹੈਂ, ਇਹ ਨੇਰੀਆਂ ਲਿਆ ਦਿੰਦਾ ਨੇਰੀਆਂ। ਹੁਣ ਕਹਿੰਦਾ ਮੈਨੂੰ ਚਲਾਉਣ ਫੜਾ, ਮੈਂ ਇਹਨੂੰ ਫੜਾਤਾ, ਹੁਣ ਚਲਾਈ ਜਾਂਦਾ। ਵੇਖੋ, ਪਹਿਲਾਂ ਕਹਿੰਦਾ ਸੀ ਇਹ ਐਂ ਨਹੀਂ ਕਰਨਾ, ਕਿਉਂ ਨਹੀਂ ਕਰਨਾ, ਇਹਨੇ ਵਾਹੁਣਾ ਨੀ ਗਾ। ਤੇ ਵੇਖ ਹੁਣ ਵੇਖੀ, ਹੁਣ ਕਹਿੰਦਾ ਮੈਨੂੰ ਫੜਾ। ਹੁਣ ਧੱਕੇ ਨਾਲ ਬਹਿ ਗਿਆ, ਚਲਾਉਣ ਲੱਗ ਗਿਆ। ਕਹਿੰਦਾ ਮੈਂ ਚਲਾਉਣਾ ਹੀ ਚਲਾਉਣਾ। ਮੈਂ ਚੱਲ ਚਲਾ ਲਾ ਭਰਾਵਾ। ਆਹ ਦੇਖ ਲਓ, ਬੈਠਾ ਮੱਤੂ ਮੱਲ ਸਾਡਾ, ਲਿਆਈ ਜਾਂਦਾ ਨੇਰੀਆਂ। ਆਪਾਂ ਵਿਖਾਉਣੇ ਵਾਹਣ। ਹੁਣ ਆਪਣਾ ਫਾਰਮ ਆ ਗਿਆ ਤੇ ਆਪਾਂ ਉਹਦੇ ਮਗਰ ਪਾਤੀਆਂ ਤੇ ਇਹ ਆਪਾਂ ਕੱਢ ਤਾ ਡੀਆਈ, ਇਹ ਘਰੇ ਲੈ ਕੇ ਜਾਣਾ।
ਇਹ ਕੰਮ ਨੂੰ ਦੇਤਾ। ਪਾਸੇ ਕਰ ਲੈ ਇਧਰੋਂ।
ਤੇ ਫਾਰਮ ਮਗਰ ਪਾਤੀਆਂ ਤੇ ਵਾਹਣ ਵੇਖੋ, ਵਾਹਣ ਵਧੀਆ ਵਾਹਿਆ ਇਹਦੇ ਨਾਲ। ਦੂਰ ਮਾਰੀ ਆਪਾਂ, ਪਹਿਲਾਂ ਕਹਿਰ ਮਾਰੀ, ਫਿਰ ਦੂਰ ਲਾਈ। ਹੁਣ ਇਹਦੇ
ਲੈ ਵੀ ਆਪਾਂ ਡੀਆਈ ਨਾਲ ਵਾਹੀ ਆ। ਆਹ ਦੇਖ ਲਓ, ਵੱਡਾ ਟਰੈਕਟਰ ਦਾ ਹੁਣ ਆਇਆ। ਆਹ ਦੇਖ ਲਓ, ਵਧੀਆ ਐ ਪੂਰਾ ਗੁੰਨਤਾ ਆ ਡੀਆਈ ਨੇ। ਕਿਉਂ ਉਹ ਡੀਆਈ ਹੁਣ ਆਇਆ ਉਹ ਤਾਂ।
ਬਈ ਆਹ ਆਪਾਂ ਨਾ ਦੂਰ ਲਾਈ ਆ ਡੀਆਈ ਨਾਲ। ਪਹਿਲਾਂ ਕਹਿਰ ਲਾਈ ਸੀ, ਹੁਣ ਫਿਰ ਦੂਰ ਦੂਰ ਲਾਈ ਆ ਡੀਆਈ ਨਾਲ। ਆਹ ਦੇਖੋ, ਵਧੀਆ ਬਣਾਤਾ ਨਾ ਵਾਹਣ। ਤੇ ਪਹਿਲਾਂ ਆਪਾਂ ਫਾਰਮ ਜੋੜਿਆ ਸੀਗਾ, ਠੀਕ ਆ, ਤੇ ਉਹ ਤੁਸੀਂ ਵੇਖਿਆ ਹੋਣਾ ਵੀਡੀਓ 'ਚ, ਪਹਿਲਾਂ ਫਾਰਮ ਜੋੜਿਆ ਸੀਗਾ, ਫਿਰ ਆਪਾਂ ਡੀਆਈ ਜੋੜਿਆ ਸੀਗਾ। ਏਕਮ ਕਹਿੰਦਾ ਸੀਗਾ, ਕਹਿੰਦਾ ਕਿ ਡੀਆਈ ਨੇ ਤਵੀਆਂ ਨਹੀਂ ਖਿੱਚਣੀਆਂ, ਵਾਹਣ ਗਿੱਲਾ ਬਾਹਲਾ। ਘਰ ਦੇ ਵੀ ਕਹਿੰਦੇ ਨਹੀਂ ਖਿੱਚਣੀਆਂ ਸੋਲਾਂ ਤਵੀਆਂ ਤੇ ਵੱਡੀਆਂ ਤਵੀਆਂ, ਤਵੇ ਤੁਵੇ ਨਵੇਂ ਸੀਗੇ। ਤੇ ਬਈ ਆਪਾਂ ਕਹਿਰ ਲਾਈ, ਫਿਰ ਦੂਰ ਲਾਈ ਤੇ ਆਪਾਂ ਫਾਰਮ ਨਾਲੋਂ ਇੱਕ ਟੱਕ ਵੱਧ ਛੱਡਿਆ ਸੀਗਾ, ਠੀਕ ਆ। ਛੱਡਿਆ ਸੀ ਨਾ, ਇੱਕ ਟੱਕ ਵਧਾਇਆ ਸੀ ਨਾ, ਹਨਾ। ਇੱਕ ਟੱਕ ਵਧਾ ਕੇ ਆਪਾਂ ਡੀਆਈ ਨਾਲ ਮਾਰੀਆਂ ਤੇ ਡੀਆਈ ਨੇ ਵਧੀਆ ਬਣਾਇਆ ਵਾਹਣ। ਦੇਖ ਲਓ, ਨਾ ਕੋਈ ਸੂਈ ਚੱਕੀ ਲੈਣਾ ਦੇਣਾ ਨੀਗਾ। ਤੇ ਆਪਾਂ ਤੁਸੀਂ ਬਾਕੀ ਵੀਡੀਓ 'ਚ ਵੇਖਿਆ ਹੀ ਹੋਣਾ, ਡੀਆਈ ਵਧੀਆ ਤੁਰਿਆ ਆ, ਹਨਾ।
ਤੇ ਏਕਮ ਕਹਿੰਦਾ ਸੀ ਤੇ ਘਰ ਦੇ ਕਹਿੰਦੇ ਕਹਿੰਦੇ ਇਹਨੇ ਖੁੱਬ- ਅਹ ਗਿੱਲਾ ਵਾਹਣਾ, ਇਹਨੇ ਖਿੱਚਣੀਆਂ ਨਹੀਂ ਆਏ ਜੋ, ਤੇ ਵਧੀਆ ਖਿੱਚੀ ਆਇਆ। ਤੇ ਮੈਂ ਕਿਹਾ ਇਹ ਝੋਟਾ ਝੋਟਾ ਦੋ ਸੌ ਪੈਂਹਠ, ਠੀਕ ਆ, ਮਹਿੰਦਰਾ, ਮੈਂ ਇਹ ਜਿੱਥੇ ਮਰਜ਼ੀ ਵਾੜ ਦੇ, ਇਹ ਨਹੀਂ ਅੜਦਾ। ਤੇ ਹੁਣ ਤੀਰ ਲਾਉਣ ਲੱਗੇ ਆ ਆਪਾਂ। ਉਹ ਆਪਾਂ ਫਾਰਮ ਫੇਰ ਲਿਆਂਦਾ ਸੀਗਾ ਤੇ ਆਹ ਦੇਖ ਲਓ, ਹੁਣ ਫਾਰਮ ਨਾਲ ਤੀਰ ਲਾਈ ਜਾਂਦੇ ਆ। ਤੇ ਆਪਾਂ ਡੀਆਈ ਇੱਧਰ ਖਿਲਾਰਤਾ। ਪਹਿਲਾਂ ਫਾਰਮ ਨੂੰ ਕੋਈ ਕੰਮ ਪੈ ਗਿਆ ਸੀ, ਉਹ ਲੈ ਗਏ ਸੀਗੇ, ਠੀਕ ਆ। ਏਕਮ ਕਹਿੰਦੇ ਡੀਆਈ ਨੇ ਖਿੱਚਣੇ, ਘਰ ਦੇ ਵੀ ਰੌਲਾ ਪਾਉਂਦੇ ਸੀਗੇ। ਮੈਂ ਫਿਰ ਫਾਰਮ ਕੱਢਤਾ ਬਾਹਰ, ਫਿਰ ਆਪਾਂ ਡੀਆਈ ਮਗਰ ਪਾ ਲਿਆ। ਆਹ ਦੇਖ ਲਓ, ਹੁਣ ਟਾਇਰ ਲਾਈ ਜਾਂਦੇ ਆ। ਲੈ ਵੀ ਵਾਹ ਤਾਂ ਤੀਰ ਲਾਤੀ ਆ ਤੇ ਤਵੀਆਂ ਕਰ ਲਈਆਂ ਇਕੱਠੀਆਂ, ਹੁਣ ਲੈ ਕੇ ਚੱਲੇ ਆਪਾਂ ਘਰੇ। ਐ ਮਰੁੰਡਾ ਬਣਾਤਾ ਜਮਾਂ।